ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਹੁੰਦੇ ਆ ਗੁਰਬਾਣੀ ਦਾ ਸ਼ਬਦ ਆ, ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ। ਤੇ ਜਦੋਂ ਪਾਪੀ ਜਦੋਂ ਪਾਪ ਕਮਾਉਂਦੇ ਨੇ ਤੇ ਫਿਰ ਮਰਨ ਲੱਗਿਆਂ ਹਾਏ ਹਾਏ ਜਿਹੜਾ ਕਰਦੇ ਨੇ ਉਹ। ਸਿੱਖ ਕੌਮ ਦੇ ਉੱਤੇ ਲਗਾਤਾਰ ਜਿਹੜੇ ਹਮਲੇ ਨੇ ਜਾਰੀ ਨੇ, ਚਾਹੇ ਉਹ ਬਾਹਰੋਂ ਹਮਲੇ ਹੋਣ ਤੇ ਸਾਡੇ ਸਿੱਖਾਂ ਦੇ ਵਿੱਚੋਂ ਹੀ ਚਾਹੇ ਜਿਹੜੇ ਮਸੰਦ ਪੈਦਾ ਹੋਏ ਨੇ ਉਹਨਾਂ ਵੱਲੋਂ ਸਿੱਖ ਕੌਮ ਤੇ ਹੀ ਹਮਲੇ ਹੋਣ। ਕੋਈ ਜ਼ਰੂਰੀ ਨਹੀਂ ਇਹ ਕਿ ਤੋਪਾਂ ਟੈਂਕਾਂ ਨਾਲ ਹੀ ਹਮਲੇ ਹੋਣ ਜਾਂ AK-47 ਨਾਲ ਹਮਲੇ ਸਿੱਖਾਂ ਤੇ ਹੋਣ। ਕਈ ਵਾਰੀ ਇਹਨਾਂ ਤੋਂ ਵੀ ਭੈੜੇ ਹਮਲੇ ਜਿਹੜੇ ਸ਼ਬਦੀ ਬੋਲ ਨੇ ਜਿਹੜੇ, ਉਹਨਾਂ ਰਾਹੀਂ ਜਿਹੜਾ ਸਿੱਖ ਕੌਮ ਨੂੰ ਜਿਹੜਾ ਟਾਰਗੇਟ ਕੀਤਾ ਜਾਂਦਾ ਆ ਰਿਹਾ ਗਾ। ਆ ਇੱਕ ਹੁਣ ਤੁਹਾਨੂੰ ਮੈਂ ਸੁਣਾਉਣਾ ਗਾ, ਕੋਈ ਪਾਵਨ ਦਾਸ ਨਾਮ ਦਾ ਵਿਅਕਤੀ ਆ ਕੋਈ, ਇਹਨੇ ਕੀ ਲਿਖਿਆ ਤੁਹਾਨੂੰ ਪਹਿਲਾਂ ਮੈਂ ਇਹਦੀ ਤਸਵੀਰ ਹੈ ਇਹਦੀ ਪਹਿਲਾਂ ਦਿਖਾਉਣੇ ਆ। ਦਿਸਦਾ ਨਹੀਂ ਮਸੰਦ, ਥੰਬਨੇਲ ਤੇ ਲਾਵਾਂਗੇ, ਉੱਤੇ ਦੇਖ ਲਿਓ। ਤੁਹਾਨੂੰ ਸੁਣਾਉਣੇ ਆ ਕਿ ਪਾਪੀ ਨੇ ਗੁਰੂ ਨਾਨਕ ਦੇਵ ਜੀ ਬਾਰੇ ਕੀ ਕੁਝ ਬੋਲਿਆ, ਕੀ ਸਿੱਖਾਂ ਦੀ ਦਸਤਾਰ ਬਾਰੇ ਬੋਲਿਆ। ਇਹਨੇ ਲਿਖਿਆ, ਉੱਤੇ ਰਾਮਪਾਲ ਦੀ ਫੋਟੋ ਲਾਈ ਹੋਈ ਹੈ। ਰਾਮਪਾਲ ਨਹੀਂ ਜਿਹੜਾ ਆਸਾਰਾਮ, ਰਾਮਪਾਲ, ਰਾਮ ਰਹੀਮ, ਸਾਰੇ ਜਿਹੜੇ ਜੇਲ੍ਹ 'ਚ ਬੈਠੇ ਨੇ। ਤੁਹਾਨੂੰ ਦੱਸਦੇ ਆ ਕਿ ਇਹਨੇ ਕੀ ਲਿਖਿਆ, ਹਿੰਦੀ ਦੇ ਸ਼ਬਦ ਨੇ। ਕਹਿੰਦਾ, "ਸਿੱਖ ਨਹੀਂ, ਸਿੱਖਿਆ ਬਣਾਓ, ਪਗੜੀ ਕੀ ਪ੍ਰਥਾ ਕੋ ਤਿਆਗਣਾ ਹੋਵੇਗਾ।" ਦਸਤਾਰ ਨੂੰ ਹਿੰਦੀ ਵਿੱਚ ਇਹ ਲਿਖਦਾ, ਪਗੜੀ ਕੋ ਤਿਆਗਣਾ ਹੋਵੇਗਾ ਕਹਿੰਦਾ। ਤੇ ਅੱਗੇ ਇਹ ਲਿਖਦਾ ਗਾ, ਕਹਿੰਦਾ, "अब गुरु द्वारे से कुछ नहीं है, जो भी है सच्चे ਵਾਹਿਗੁਰੂ ਬਾਬਾ ਰਾਮਪਾਲ ਜੀ ਕੀ ਸ਼ਰਨ ਮੇਂ ਹੈ।" ਅੱਗੇ ਹੋਰ ਇਹ ਜਿਹੜਾ ਹੈਗਾ ਜ਼ਹਿਰ ਉਗਲਦਾ ਗਾ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ। ਇੱਕ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਲੱਗੀ ਆ ਤੇ ਦੂਜੇ ਪਾਸੇ ਆ ਪਖੰਡੀ ਦੀ ਫੋਟੋ ਲਾਈ ਆ। ਲਾਈਟ ਪੈਂਦੀ ਆ ਕਈ ਵਾਰੀ, ਮਨ ਨਾਲ ਦੀਂਹਦਾ ਨਹੀਂ। ਤੁਹਾਨੂੰ ਮੈਂ ਜਿਹੜਾ ਥੰਬਨੇਲ ਆ ਉੱਤੇ ਲੱਗੀ ਹੋਊਗੀ, ਤੁਸੀਂ ਵੇਖ ਲਿਓ। ਅੱਗੇ ਪਾਪੀ ਲਿਖਦਾ, ਇਹ ਲਿਖਦਾ ਗਾ, ਕਹਿੰਦਾ, "ਸੱਚਖੰਡ ਸੇ ਆਏ ਹੁਏ ਅਸਲ ਬਾਬਾ, ਬਾਬਾ ਰਾਮਪਾਲ ਜੀ ਕੋ ਗੁਰੂ ਧਾਰਨ ਕਰਨੇ ਸੇ ਹੀ ਹੋਏਗੀ।
ਅੱਗੇ ਹੋਰ ਦੇਖੋ, ਸਿੱਖ ਧਰਮ ਕੇ ਅਨੁਮਤੀਆਂ ਕੀ ਪੂਰਨ ਮ੍ਰਿਤਕਾ, क्योंकि बाबा नानक को रोल इन्हां ही निभाया था, क्योंकि बाबा नानक का रोल इन्हां आया था। ਇੱਕ ਤਾਂ ਹਿੰਦੀ ਦੇ ਟੁੱਟੇ ਭੱਜੇ ਸ਼ਬਦ ਆ ਇਹਨਾਂ ਦੇ। ਇਹ ਕਹਿੰਦਾ ਬਾਬੇ ਨਾਨਕ ਦਾ ਰੋਲ ਆ ਜਿਹੜਾ ਇਹ ਰਾਮਪਾਲ ਨੇ ਕਹਿੰਦਾ ਦਿਖਾਇਆ ਥਾ। ਕਹਿੰਦਾ ਜੇ ਸੱਚਖੰਡ ਦਾ ਰਸਤਾ ਦੇਖਣਾ ਤਾਂ ਕਹਿੰਦਾ ਰਾਮਪਾਲ ਨੂੰ ਕਹਿੰਦਾ ਆਪਣਾ ਗੁਰੂ ਧਾਰਨ ਕਰ ਲਓ। ਤੇ ਤੁਹਾਨੂੰ ਤਾਂ ਵਾਲੀ ਲਾਈਨ ਪੜ੍ਹ ਕੇ ਸੁਣਾ ਦਿੱਤੀ। ਕਹਿੰਦਾ ਗੁਰਦੁਆਰੇ ਸੇ ਜਾਣ ਸੇ ਕਹਿੰਦਾ ਕੁਛ ਨਹੀਂ, ਸੱਚੇ ਵਾਹਿਗੁਰੂ ਕਹਿੰਦਾ ਬਾਬਾ ਰਾਮਪਾਲ ਜੀ ਕਹਿੰਦਾ ਸ਼ਰਨ ਆਓ। ਹੁਣ ਇਹਨਾਂ ਲੋਕਾਂ ਉੱਤੇ ਸਿਰਫ ਕਿੰਨੀ ਧਾਰਾ ਬਣੂਗੀ? 295 ਏ ਬਸ, ਜਿਹਦੇ ਪਿੱਛੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਜਿਹਦੀ ਦੂਜੇ ਦਿਨ ਜ਼ਮਾਨਤ ਹੋ ਜਾਂਦੀ ਆ। ਇਹ ਲੋਕਾਂ ਨੂੰ ਜਿੰਨਾ ਚਿਰ ਚੰਗੀ ਤਰ੍ਹਾਂ ਨੱਥ ਨਹੀਂ ਪਾਈ ਜਾਂਦੀ, ਚੰਗੀ ਤਰ੍ਹਾਂ ਕਾਨੂੰਨ ਨਹੀਂ ਬਣਦੇ, ਓਨਾ ਚਿਰ ਇਹਨਾਂ ਲੋਕਾਂ ਨੇ ਲੋਟ ਨਹੀਂ ਆਉਣਾ। ਸਿੱਖ ਕੌਮ ਨੂੰ ਤਾਂ ਇਹਨਾਂ ਨੇ ਇੱਕ ਮਜ਼ਾਕ ਹੀ ਸਮਝ ਛੱਡਿਆ ਹੈਗਾ। ਗੁਰੂ ਨਾਨਕ ਦੇਵ ਜੀ ਉਹ ਗੁਰੂ ਨੇ ਜਿਨ੍ਹਾਂ ਦੇ ਵੱਡੇ ਵੱਡੇ ਜਿਹੜੇ ਕਵੀ ਵਿਦਵਾਨ ਵੀ ਜਿਹੜੇ ਅੱਜ ਵੀ ਹੋਏ ਨੇ, ਤੇ ਉਹ ਵੀ ਗੁਰੂ ਨਾਨਕ ਦੇਵ ਜੀ ਤੋਂ ਜਿਹੜੀ ਗੱਲ ਸ਼ੁਰੂ ਕਰਦੇ ਨੇ, ਕਿਉਂਕਿ ਗੁਰੂ ਨਾਨਕ ਦੇਵ ਜੀ ਜਿਹੜੇ ਨੇ, ਜਿਨ੍ਹਾਂ ਦਾ ਇੱਕ ਆਪਾਂ ਇਹ ਕਹਿ ਦਈਏ ਕਿ ਜਿਹੜੀ ਜੋਤ ਗੁਰੂ ਨਾਨਕ ਤੇ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਦੇ ਵਿੱਚ ਆ, ਗੁਰੂ ਗ੍ਰੰਥ ਦੇ ਵਿੱਚ ਆ, ਗੁਰੂ ਨਾਨਕ ਦੇਵ ਜੀ ਨੇ ਸਾਰਾ ਕੁਝ ਜਿਹੜਾ ਪਖੰਡਾਂ ਨੂੰ ਜਨੇਊ ਤੋਂ ਲੈ ਕੇ ਜਿਹੜਾ ਸਾਰੇ ਪਖੰਡ ਭਰਮ ਜਿਹੜੇ ਨੇ ਦੇਹਧਾਰੀ ਗੁਰੂਆਂ ਦਾ ਸਾਰਿਆਂ ਦਾ ਜਿਹੜਾ ਖੰਡਨ ਕੀਤਾ ਕਿ ਸਾਰੇ ਦੇਹਧਾਰੀ ਗੁਰੂ ਨੇ ਜਿਹੜੇ ਜਾਂ ਕੋਈ ਪਾਣੀ ਚੰਦ ਨੂੰ ਦਿੰਦਾ ਜਾਂ ਕੋਈ ਕਪਾਲ ਮੋਚਨ ਜਾਂਦਾ ਜਾਂ ਕਿਤੇ ਹੋਰ ਜਾਂਦਾ ਗਾ, ਸਾਰੇ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਦਾ ਖੰਡਨ ਕੀਤਾ ਹੋਇਆ ਗਾ। ਕੌਡੇ ਰਾਸ਼ਕ ਵਰਗੇ ਨੂੰ ਜਿਹੜਾ ਸਿੱਧੇ ਰਾਹ ਪਾਉਣ ਵਾਲੇ ਗੁਰੂ ਨਾਨਕ ਦੇਵ ਜੀ ਸਨ। ਤੇ ਇਹ ਜਿਹੜੇ ਦੋ ਟਕਿਆਂ ਦੇ ਬੰਦੇ ਨੇ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਨੇ, ਕੋਈ ਬਲਾਤਕਾਰੀ ਆ, ਕੋਈ ਕਾਤਲ ਆ, ਕੋਈ ਕਿਵੇਂ ਆ, ਕੋਈ ਕਿਵੇਂ ਆ। ਹੁਣ ਜਿਹੜੇ ਸ਼ਬਦ ਇਹਨੇ ਬੋਲੇ ਨੇ, ਇਹਨੇ ਆ ਜਿਹੜਾ ਤੁਹਾਨੂੰ ਦੱਸਦਾ ਮੈਂ, ਇਹ ਜਿਹੜਾ ਇਹਦਾ ਨਾਮ ਹੈਗਾ ਗਾ, ਇਹਦੇ ਆਈਡੀ ਦਾ ਨਾਮ ਵੀ ਇਹਦਾ ਪਾਵਨ ਦਾਸ is lab, ਮਾਨ ਧਰਮ ਪਾਵਨ ਦਾਸ, ਇਹ ਆਈਡੀ ਦਾ ਨਾਮ ਆ। ਇਹਨੇ ਮੂਹਰੇ ਇੰਗਲਿਸ਼ 'ਚ ਦੱਸ ਦਿੰਦਾ, ਇੰਗਲਿਸ਼ 'ਚ ਕੀ ਆ? ਪਾਵਨ ਦਾਸ is lab. ਫੇਰ ਅੱਗੇ ਹਿੰਦੀ 'ਚ ਆ ਮਾਨਵ ਧਰਮ ਪਾਵਨ ਦਾਸ। ਇਹ ਇਹਦੀ ਆਈਡੀ ਦਾ ਨਾਮ ਆ। ਤੇ ਆ ਇਹਦਾ ਬੰਦਾ ਇਹ ਆਹ ਬੰਦਾ ਗਾ, ਇਹ ਬੰਦਾ ਕਰ ਰਿਹਾ ਪੂਰੀ ਬਕਵਾਸ। ਇਹ ਉਗਲ ਰਿਹਾ ਸਿੱਖ ਧਰਮ ਦੇ ਉੱਤੇ, ਜਿਹੜਾ ਇੱਕ ਨਿਆਰਾ ਧਰਮ ਆ, ਚੌਂ ਵਰਨਾਂ ਦਾ ਸਾਂਝਾ ਧਰਮ ਆ ਜਿਹੜਾ। ਗੁਰੂ ਨਾਨਕ ਦੇਵ ਜੀ ਨੂੰ ਚੌ ਵਰਨਾਂ ਦੇ ਧਰਮ ਸਾਰੇ ਜਿਹੜੇ ਜਿੰਨੇ ਵੀ ਸਾਡੇ ਦਸੇ ਸਤ ਗੁਰੂ ਹੋਏ ਨੇ, ਸਾਹਿਬੇ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੀ ਜੋਤ ਨੇ। ਚੌ ਵਰਨਾਂ ਦਾ ਉਪਦੇਸ਼ ਆ ਸਭ ਨੂੰ, ਕੋਈ ਹਿੰਦੂ ਆਵੇ, ਕੋਈ ਮੁਸਲਮਾਨ ਆਵੇ, ਕੋਈ ਈਸਾਈ ਆਵੇ। ਕਹਿਣ ਦਾ ਭਾਵ ਕਿ ਸਾਰੇ ਧਰਮਾਂ ਦਾ ਉਹ ਬਾਣੀ ਦੇ ਵਿੱਚ ਸਤਿਕਾਰ ਆ ਤੇ ਸਾਡੇ ਗੁਰੂਆਂ ਨੇ ਕੀਤਾ ਗਾ। ਤੇ ਪਰ ਜਿਹੜੇ ਇਹੋ ਜਿਹੇ ਲੋਕ ਨੇ, ਪਖੰਡੀ ਸਾਧਾਂ ਦੇ ਮਗਰ ਲੱਗੇ ਹੋਏ ਨੇ, ਤੇ ਇਹਨਾਂ ਲੋਕਾਂ ਦਾ ਉੱਤਾ ਜਿਹੜਾ ਇੰਨਾ ਬੋਲਣਾ, ਤੇ ਫਿਰ ਜੇ ਕੋਈ ਇਹਨਾਂ ਨੂੰ ਉਹੀ ਗੱਲ, ਫਿਰ ਜੇ ਕੋਈ ਸਿੱਖ ਕਹਿ ਦੇਵੇ, ਫਿਰ ਇਹ ਧਮਕੀਆਂ ਕਹਿ ਦੇ, ਧਮਕੀਆਂ ਆਉਂਦੀਆਂ ਨੇ, ਫਿਰ ਇਹਨਾਂ ਨੂੰ ਸਿਕਿਉਰਟੀਆਂ ਦੇ ਦਿੰਦੀ ਆ ਸਰਕਾਰ। ਇਹ ਬੋਲਣ ਲੱਗੇ, ਜ਼ਹਿਰ ਉਗਲਣ ਲੱਗੇ ਸਿੱਖਾਂ ਦੇ ਖਿਲਾਫ ਪੂਰਾ ਸ਼ਰਮ ਨਹੀਂ ਕਰਦੇ। ਤੇ ਜੇ ਕੋਈ ਸਿੱਖ ਇਹਨਾਂ ਨੂੰ ਕੋਈ ਫੋਨ ਲਾ ਲੇ, ਫਿਰ ਕਹਿੰਦੇ ਨੇ ਸਾਨੂੰ ਧਮਕੀਆਂ ਦਿੰਦੇ ਆ। ਸਰਕਾਰਾਂ ਕੁਝ ਨਹੀਂ ਕਰਦੀਆਂ, ਪ੍ਰਸ਼ਾਸਨ ਕੀ ਕਰੂਗਾ? ਫੜ ਲੂਗਾ। ਫੜ ਕੇ ਕੀ ਕਰੂ? 295 ਏ ਦਾ ਦੂਜੇ ਦਿਨ ਜ਼ਮਾਨਤ ਹੋ ਜਾਂਦੀ ਆ। ਇਹਨਾਂ ਲੋਕਾਂ ਦਾ ਜਿਹੜਾ ਮੈਂ ਪਹਿਲਾਂ ਵੀ ਦੱਸ ਕੇ ਹਟਿਆਂਗਾ, ਜਿਹੜੇ ਬੇਅਦਬੀ ਕਰਦੇ ਨੇ ਜਾਂ ਇਹ ਗੁਰੂਆਂ ਦੇ ਖਿਲਾਫ ਬੋਲਦੇ ਨੇ, ਜਿੰਨਾ ਤੱਕ ਸਰਕਾਰ ਵੱਲੋਂ ਸਖਤ ਕਾਨੂੰਨ ਨਹੀਂ ਬਣਾਏ ਜਾਂਦੇ, ਓਨਾ ਤੱਕ ਇਹਨਾਂ ਲੋਕਾਂ ਨੇ ਨਹੀਂ ਹਟਣਾ। ਜੇ ਸਖਤ ਕਾਨੂੰਨ ਬਣਾਏ ਜਾਣ, ਨਾ ਸਾਨੂੰ ਬੋਲਣ ਦੀ ਲੋੜ ਪਵੇ, ਨਾ ਕਿਸੇ ਨੂੰ ਹੋਰ ਬੋਲਣ ਦੀ ਲੋੜ ਪਵੇ। ਸਰਕਾਰ ਦਾ ਜਿਹੜਾ ਐਂਟੀ ਸੈੱਲ ਆ ਜਿਹੜਾ, ਜਾਂ ਸਰਕਾਰ ਦੀਆਂ ਇੰਟੈਲੀਜੈਂਸੀਆਂ, ਸਾਈਬਰ ਕ੍ਰਾਈਮ ਆ, ਉਹ ਕਿੱਥੇ ਰਹਿੰਦੀ ਅੱਜ ਕੱਲ੍ਹ? ਇਹ ਦੱਸ ਦੇਵੇ ਸਰਕਾਰ ਕਿ ਸਿੱਖ ਕੌਮ ਤੇ ਜਿਹੜੇ ਲਗਾਤਾਰ ਨੇ ਹਮਲੇ ਤੇ ਹਮਲੇ ਹੋ ਰਹੇ ਨੇ, ਕਿਤੇ ਕੋਈ ਤਾਕਤ ਹਮਲਾ ਕਰ ਦਿੰਦੀ ਆ, ਕਿਤੇ ਸਿੱਖਾਂ ਦੇ ਧੀਆਂ ਭੈਣਾਂ ਨੂੰ ਵੰਗਾਰਿਆ ਜਾਂਦਾ ਗਾ, ਕਿਤੇ ਸਿੱਖਾਂ ਦੇ ਗੁਰੂਆਂ ਨੂੰ ਵੰਗਾਰਿਆ ਜਾਂਦਾ ਗਾ, ਕਿਤੇ ਸਿੱਖਾਂ ਨੂੰ ਅੱਤਵਾਦੀ ਕਿਹਾ ਜਾਂਦਾ ਗਾ, ਵੱਖਵਾਦੀ ਕਿਹਾ ਜਾਂਦਾ ਗਾ, ਤੇ ਇਹਨਾਂ ਨੂੰ ਅਸੀਂ ਕੁਚਲ ਦਾਂਗੇ, ਦਲ ਦਾਂਗੇ, ਕੋਈ ਕਾਰਵਾਈ ਨਹੀਂ। ਸਰਕਾਰ ਨੂੰ ਚਾਹੀਦਾ ਗਾ ਕਿ ਕੋਈ ਵੀ ਕਿਸੇ ਵੀ ਧਰਮ ਦੇ ਖਿਲਾਫ, ਇਕੱਲਾ ਸਿੱਖ ਨਹੀਂ, ਜਿੰਨੇ ਵੀ ਧਰਮ ਨੇ, ਜੇ ਕੋਈ ਉਹਨਾਂ ਧਰਮਾਂ ਦੇ ਖਿਲਾਫ ਕੋਈ ਜਿਹੜਾ ਇਸ ਤਰ੍ਹਾਂ ਬਕਵਾਸ ਕਰਦਾ ਗਾ, ਉਹ ਤੇ ਇਹੋ ਜਿਹਾ ਸਖਤ ਜਿਹੜਾ ਐਕਸ਼ਨ ਲੈਤਾ ਜਾਵੇ ਤੇ ਫਿਰ ਜਾ ਕੇ ਲੋਟ ਆਉਣਗੇ ਲੋਕ। ਨਹੀਂ, ਇਹਨਾਂ ਲੋਕਾਂ ਨੇ ਇੱਕ ਜਿਹੜਾ ਇਹ ਜਿਵੇਂ ਆਪਾਂ ਕਹਿ ਦਈਏ ਇੱਕ ਗੁਰੂਆਂ ਨੂੰ ਐ ਸਮਝ ਛੱਡਿਆ ਕਿ ਜਿਹੜੇ ਆਮ ਇਨਸਾਨ ਸੀ, ਆਪਣੇ ਵਰਗੇ ਸੀ, ਤੇ ਜਿਹੜੇ ਬਲਾਤਕਾਰੀ ਨੇ ਇਹਨਾਂ ਦੇ ਇਹਦਾ ਟੋਟਣ ਦੇਖੋ, ਇਹਦਾ ਸਿਰ ਜਿਹੜਾ ਇਹਦਾ ਆਪ ਦਾ ਵੀ ਦੇਖ ਲਓ ਤੇ ਰਾਮਪਾਲ ਦਾ ਵੀ ਦੇਖ ਲਓ। ਉਹ ਬੈਠੇ ਜੇਲ੍ਹ 'ਚ ਨੇ ਪਖੰਡੀ, ਤੇ ਗੱਲਾਂ ਤੂੰ ਗੁਰੂ ਨਾਨਕ ਦੇਵ ਦੇ ਨਾਲ ਮਿਲਾਉਣਾ ਇਹਨੂੰ ਸੜਿਆਂ ਨੂੰ।
ਇਹਨਾਂ ਨੂੰ ਜਿਹੜਾ ਝੂਠ ਆ, ਇਹ ਜਿਹੜੇ ਨਾ ਲੋਕ ਇਹਨਾਂ ਮਗਰ ਲੱਗੇ ਫਿਰਦੇ ਨੇ, ਭੇਡਾਂ ਬਣੇ ਫਿਰਦੇ ਇਹਨਾਂ ਦੀਆਂ ਭੇਡਾਂ, ਤੇ ਉਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ। ਅਜੇ ਕਿਤਾਬਾਂ ਜਿਹੀਆਂ ਵੰਡਦੇ ਫਿਰਦੇ ਸੀ, ਪਤਾ ਨਹੀਂ ਗੰਗਾ ਸਾਗਰ ਆ, ਪਤਾ ਨਹੀਂ ਕੀ ਹੈ ਇਹਨਾਂ ਦਾ। ਤੇ ਮੈਂ ਕਹਿੰਦਾ ਇਹਨਾਂ ਲੋਕਾਂ ਦਾ ਜਿਹੜਾ ਪਿੰਡਾਂ ਦੇ ਵਿੱਚ ਜੇ ਆਉਂਦੇ ਨੇ, ਇਹਨਾਂ ਦਾ ਵਿਰੋਧ ਵੀ ਕਰਨਾ ਚਾਹੀਦਾ ਗਾ। ਤੇ ਜੇ ਇਹਨਾਂ ਦੇ ਬੰਦੇ ਨੇ ਪਿੰਡਾਂ ਦੇ ਵਿੱਚ ਜਿਹੜੇ ਬਕਵਾਸ ਕਰਦੇ ਨੇ ਇਹੋ ਜਿਹੇ, ਇਹਨਾਂ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ, ਢਿੱਲ ਕੋਈ ਨਹੀਂ ਵਰਤਣੀ ਚਾਹੀਦੀ। ਫਿਰ ਜਾ ਕੇ ਜਿਹੜਾ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੋਊਗੀ। ਨਹੀਂ ਅੱਜ ਇਹ ਬਿਆਨ ਦਿੱਤਾ, ਕੱਲ੍ਹ ਨੂੰ ਸਰਸੇ ਵਾਲੇ ਦੇ ਦਿੰਦੇ ਆ, ਪਰਸੋਂ ਰਾਹ ਦੂਜੇ ਦੇ ਦਿੰਦੇ ਆ, ਕਿਤੇ ਸ਼ਿਵ ਸੈਨਾ ਵਾਲੇ ਦੇ ਦਿੰਦੇ ਆ, ਕਿਤੇ ਧਮਕੀ ਦੇ ਦਿੰਦੇ ਆ। ਸਿੱਖ ਕੌਮ ਇਸੇ ਵਾਸਤੇ ਰਹਿ ਗਈ, ਪ੍ਰਸ਼ਾਸਨ ਵੀ ਇਸੇ ਵਾਸਤੇ ਰਹਿ ਗਿਆ। ਅੱਜ ਉਹਨੂੰ ਫੜ ਲਓ, ਕੱਲ੍ਹ ਨੂੰ ਉਹਨੂੰ ਫੜ ਲਓ। ਉਹ ਵਿਚਾਰਾ ਪ੍ਰਸ਼ਾਸਨ ਕੀ ਕਰਦਾ ਗਾ? ਫੜਦਾ ਇਹਨਾਂ ਨੂੰ, ਮਗਰੋਂ ਆ ਜਿਹੜੀ ਫਾਈਲ ਬਣਾ ਲੈਂਦਾ, ਜ਼ਮਾਨਤਾਂ ਪਹਿਲਾਂ ਹੋ ਜਾਂਦੀਆਂ ਨੇ। ਪ੍ਰਸ਼ਾਸਨ ਵੀ ਕੀ ਕਰੇ, ਅੱਕਿਆ ਉਹ ਵੀ ਪਿਆ ਗਾ ਇਹਨਾਂ ਤੋਂ, ਪਰ ਉਹ ਵੀ ਮਜਬੂਰ ਆ ਕਿਤੇ ਨਾ ਕਿਤੇ ਸਰਕਾਰਾਂ ਤੋਂ ਕਿ ਇਹ ਲੋਕ ਨੇ ਜਿਹੜਾ ਸਰਕਾਰਾਂ ਵੋਟਾਂ ਚਾਹੁੰਦੀਆਂ ਹੁੰਦੀਆਂ ਨੇ। ਸਰਕਾਰਾਂ ਨੂੰ ਕੋਈ ਇਹਨਾਂ ਨੂੰ ਫਰਕ ਨਹੀਂ ਪੈਂਦਾ ਬਾਹਲਾ, ਸਰਕਾਰਾਂ ਨੂੰ ਵੋਟਾਂ ਚਾਹੀਦੀਆਂ। ਪ੍ਰਸ਼ਾਸਨ ਦੁਖੀ ਬਹੁਤ ਆ ਇਹਨਾਂ ਲੋਕਾਂ ਤੋਂ, ਕਿਉਂਕਿ ਲੋਕ ਜਿਹੜੇ ਨੇ ਇੱਕ ਤਾਂ ਚੋਰੀ ਕਰਦੇ ਆ ਤੇ ਉੱਤੋਂ ਜਿਹੜਾ ਦੋਸ਼ ਵੀ ਜਿਹੜਾ ਚੋਰੀ ਹੋਣ ਦਾ ਦੂਜਿਆਂ ਤੇ ਲਾਉਂਦੇ ਆ ਤੇ ਸਿਕਿਉਰਟੀਆਂ ਆਪ ਲੈ ਲੈਂਦੇ ਆ। ਜਿਸ ਤਰ੍ਹਾਂ ਸ਼ਿਵ ਸੈਨਾ ਵਾਲੇ ਦੇਖੋ, ਤੁਸੀਂ ਦੇਖਿਆ ਗਾ, ਹੁਣ ਉਹਦਾ ਤਾਇਆ ਪਤਾ ਚਾਚਾ ਗਾ, ਸੂਰੀ ਦਾ ਭਰਾ, ਕਹਿੰਦਾ ਤੇਲ ਦੇਖੋ, ਤੇਲ ਦੀ ਧਾਰ ਦੇਖੋ, ਅੱਗੇ ਦੇਖੋ ਕੀ ਹੁੰਦਾ ਸੀ, ਕੀ ਕਰਾਂਗੇ। ਕਹਿੰਦਾ ਮੀਟਿੰਗ ਆ ਸਾਡੀ ਕੱਲ੍ਹ ਨੂੰ, ਪਹਿਲੀ ਮੀਟਿੰਗ ਸਭ ਤੋਂ ਵੱਡੀ ਕਹਿੰਦਾ ਲੁਧਿਆਣੇ ਸੀ। ਹੁਣ ਕਹਿੰਦਾ ਇੱਥੇ ਹਿੰਦੂ ਜਾਗ ਉੱਠਿਆ। ਕਹਿੰਦਾ ਇਹਨੂੰ ਪੁੱਛਣਾ ਹੋਵੇ, ਪਹਿਲਾਂ ਹਿੰਦੂ ਸੁੱਤੇ ਪਏ ਸੀ? ਹਿੰਦੂ ਤਾਂ ਜਾਗਿਆ ਹੋਇਆ ਗਾ। ਜਿਹੜੇ ਤੁਹਾਡੇ ਵਰਗੇ ਆ ਪੰਜ ਸੱਤ ਮਸੰਦ ਜੇ ਫਿਰਦੇ ਆ ਨਾ, ਇਹ ਹਰ ਵਕਤ ਜਿਹੜੇ ਅੱਗ ਲਾਉਂਦੇ ਆ, ਸਿੱਖ ਧਰਮ ਦੇ ਵਿੱਚ ਪਵਾੜਾ ਪਾਉਣਾ ਚਾਹੁੰਦੇ ਆ। ਇਹਨਾਂ ਦੇ ਚੰਗਾ ਜਿਹੜਾ ਧਰ ਕੇ ਛਿੱਤਰ ਫੇਰਿਆ ਹੋਵੇ ਤੇ ਕਾਹਨੂੰ ਇਹ ਪੰਗੇ ਲੈਣ ਸਿੱਖ ਧਰਮ ਦੇ ਨਾਲ, ਕਾਹਨੂੰ ਲੋਕਾਂ ਤੋਂ ਜਿਹੜੀਆਂ ਵਸੂਲੀਆਂ ਕਰਨ 6-6 ਲੱਖ ਦੀਆਂ, 15-15 ਲੱਖ ਦੀਆਂ। ਕਹਿੰਦਾ ਜੀ ਸਾਡੇ ਕੋਲੇ ਉਹਨਾਂ ਦਾ ਬੰਦਾ ਲੱਗਿਆ ਸੀ, ਅਸੀਂ ਲੈਪਟਾਪ ਤਾਂ ਚੱਕ ਕੇ ਲਿਆਂਦੇ, ਜਾਅਲੀ ਸਮਾਨ ਵੇਚਦੇ ਸੀ। ਉਹਨਾਂ ਨੇ ਸਾਡੇ ਕੋਲੇ ਕਹਿੰਦਾ ਕੰਪਲੇਂਟ ਲਿਖਾਈ ਆ। ਕਿਆ ਤੁਸੀਂ ਜੱਜ ਲੱਗੇ ਹੋ ਕਿ ਐਸਐਸਪੀ ਲੱਗੇ ਹੋ, ਕੀ ਲੱਗੇ ਹੋ ਤੁਸੀਂ, ਡੀਐਸਪੀ ਲੱਗੇ ਹੋ? ਉਹ ਕੱਲ ਦੀ ਭੂਤਨੀ ਸਿਵਿਆਂ ਚ ਅੱਧ ਵਾਲੀ ਗੱਲ, ਜਾਤ ਦੀ ਕੋਹੜ ਕੱਲੀ ਸ਼ਤੀਰਾਂ ਨਾਲ ਜੱਫੇ। ਤੁਸੀਂ ਨਾ 13 ਚ ਨਾ 12 ਚ ਹੁੰਦੇ ਆ ਜਾਂ 13 ਚ ਕਿਸ ਤਰ੍ਹਾਂ ਕਹਿੰਦੇ ਹੁੰਦੇ ਆ, ਉਹ ਤੁਹਾਡੇ ਪੱਲੇ ਕੱਖ ਨਹੀਂ, ਤੁਸੀਂ ਠੱਗੀਆਂ ਤੁਸੀਂ ਮਾਰ ਰਹੇ ਹੋ। ਕੰਪਲੇਂਟ ਲੈ ਕੇ ਤੁਹਾਡੇ ਕੋਲੇ ਆਊਗਾ ਕੋਈ, ਥਾਣਾ ਨਹੀਂ ਦੀਂਹਦਾ ਅਗਲੇ ਨੂੰ। ਜੇ ਕਿਸੇ ਨੇ ਕਿਸੇ ਦਾ ਕੁਝ ਦੱਬਿਆ ਗਾ ਜਾਂ ਕਿਸੇ ਦੇ ਰੁਪਈਏ ਦੇਣੇ ਨੇ, ਇਹ ਅੱਛਾ ਸੂਰੀ ਦੇ ਮੁੰਡੇ ਜੱਜ ਬਣ ਗਏ, ਕੰਪਲੇਂਟ ਲੈ ਕੇ ਆਏ ਇਹਨਾਂ ਕੋਲੇ।
ਤੇ ਵਿੱਚ ਕਹੀ ਜਾਂਦਾ ਫਿਰ ਪ੍ਰਸ਼ਾਸਨ ਤਾਂ ਕਹਿੰਦਾ ਵੀ ਗਨਮੈਨ ਵੀ ਭੱਜ ਗਏ ਕਹਿੰਦਾ। ਤੇ ਦੱਸੋ ਗਨਮੈਨ ਕਿਉਂ ਭੱਜੇ? ਸਰਕਾਰ ਦੇ ਗਨਮੈਨ ਦਿੱਤੇ, ਗਨਮੈਨਾਂ ਨੂੰ ਕੀ ਖਤਰਾ ਸੀ? ਗਨਮੈਨ ਕਾਹਤੋਂ ਭੱਜੇ? ਇਹ ਦਾਲ ਦੇ ਵਿੱਚ ਕਾਲਾ ਗਾ, ਮੈਂ ਪਹਿਲਾਂ ਵੀ ਕਹਿ ਕੇ ਹਟਿਆਂਗਾ, ਐ ਨਹੀਂ ਪਤਾ ਦਾਲ ਹੀ ਸਾਰੀ ਕਾਲੀ ਹੋਵੇ। ਇਹ ਜਿਹੜਾ ਸਾਰਾ ਗਾ ਇਹ ਪ੍ਰਸ਼ਾਸਨ ਵੱਲੋਂ ਬਰੀਕੀ ਦੇ ਨਾਲ ਜਿਹੜਾ ਇਹਦੀ ਜਾਂਚ ਕਰਨੀ ਚਾਹੀਦੀ ਆ, ਨਾ ਕਿ ਜਿਹੜਾ ਜੇ 26 ਨਾਲ ਇਕੱਠ ਕਰਨਗੇ, ਇਹਨਾਂ ਤੋਂ ਕੋਈ ਡਰਨ ਡੁਰਨ ਦਾ ਕੋਈ ਉਹ ਨਹੀਂ। ਤੇ ਤੁਸੀਂ ਆਪਣੀ ਜਾਂਚ ਜਿਹੜਾ ਬਰੀਕੀ ਨਾਲ ਕਰੋ, ਇੱਕ ਇਮਾਨਦਾਰ ਪੁਲਿਸ ਅਫਸਰ ਦੀ ਤਰ੍ਹਾਂ ਜਿਹੜਾ ਜਾਂਚ ਕਰੋ, ਤਾਂ ਕਿ ਜਿਹੜਾ ਸਲੂਟ ਤੁਹਾਨੂੰ ਹਰ ਸਿੱਖ, ਹਰ ਕੌਮ, ਹਰ ਮਜ਼ਹਬ ਦਾ ਬੰਦਾ ਜਿਹੜਾ ਤੁਹਾਨੂੰ ਸਲਾਹਵੇ ਕਿ ਹਾਂ ਜੀ, ਪੁਲਿਸ ਪ੍ਰਸ਼ਾਸਨ ਨੇ ਆਹ ਚੰਗਾ ਕੰਮ ਕੀਤਾ, ਇਹਨਾਂ ਨੇ ਆਹ ਕਰਤੂਤ ਕੀਤੀ ਸੀ, ਸਾਰਾ ਭਾਂਡਾ ਜਿਹੜਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਿੱਤਾ। ਫਿਰ ਜਾ ਕੇ ਲੋਕਾਂ ਨੂੰ ਵਿਸ਼ਵਾਸ ਆਉਣਾ ਪੁਲਿਸ ਤੇ, ਕਿਉਂਕਿ ਪੁਲਿਸ ਥੋੜ੍ਹੇ ਜਿਹੇ ਕੰਮ ਜਿਹੜੇ ਤੁਹਾਨੂੰ ਪਤਾ ਹੀ ਆ ਕਿ ਜਾਂ ਸਰਕਾਰਾਂ ਦੀ ਦਬਾਅ ਕਹਿ ਲਓ ਜਾਂ ਕਿਸ ਤਰ੍ਹਾਂ ਕਹਿ ਲਓ, ਟੇਢੇ ਕੰਮ ਕਰਦੀ ਆ, ਤੇ ਇਹਨਾਂ ਕਰਕੇ ਜਿਹੜਾ ਸਾਰੀ ਪੁਲਿਸ ਬਦਨਾਮ ਹੋ ਜਾਂਦੀ ਆ। ਹੁੰਦੇ ਕੁਝ ਭੇਡਾਂ, ਮੈਂ ਦੱਸਿਆ ਕਿ ਕਾਲੀਆਂ ਭੇਡਾਂ ਸਾਰਿਆਂ ਵਿੱਚ ਹੀ ਹੁੰਦੀਆਂ ਨੇ। ਇਸ ਕਰਕੇ ਜਿਹੜਾ ਦੂਜੀ ਪੁਲਿਸ ਪ੍ਰਸ਼ਾਸਨ ਜਿਹੜਾ ਹੁੰਦਾ ਗਿਆ, ਚੰਗੇ ਅਫਸਰਾਂ ਤੇ ਜਿਹੜਾ ਹੈਗਾ ਉਹਨਾਂ ਤੇ ਵੀ ਜਿਹੜੀਆਂ ਉਂਗਲਾਂ ਉੱਠਣ ਲੱਗ ਜਾਂਦੀਆਂ ਨੇ। ਹੁੰਦੇ ਥੋੜ੍ਹੇ ਘਣੇ ਨੇ ਅਫਸਰ ਵਿੱਚ ਇਹਦੇ। ਤੇ ਵੀਡੀਓ ਲੰਬੀ ਹੁੰਦੀ ਹੈ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਕਮੈਂਟ ਕਰਨੇ ਨਾ ਭੁੱਲਿਓ ਤੇ ਇਹੋ ਜਿਹੇ ਪਾਪੀਆਂ ਨੂੰ ਦੱਸੋ। ਤੇ ਫਿਰ ਜੇ ਕਿਸੇ ਨੂੰ ਸਿੰਘ ਨੂੰ ਇਹ ਮਿਲ ਗਿਆ ਤੇ ਜੇ ਕਿਸੇ ਨੇ ਚਾਰ ਛਿੱਤਰ ਮਾਰਤੇ, ਫਿਰ ਸਿਕਿਉਰਿਟੀ ਮੰਗ ਲੈਂਦੇ ਆ। ਹੁਣ ਪ੍ਰਸ਼ਾਸਨ ਦਾ ਕੰਮ ਬਣਦਾ ਗਾ ਕਿ ਇਹਨੂੰ ਫੜ ਕੇ ਇਹਨੂੰ ਜਿਹੜਾ ਚੰਗੀ ਤਰ੍ਹਾਂ ਇਹਦਾ ਜਿਹੜਾ ਕਾਨੂੰਨ ਮੁਤਾਬਕ ਇਹਨੂੰ ਸਜ਼ਾ ਦਿੱਤੀ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।